ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਗਾਜੇਵਾਸ ਚੌਂਕੀ ਦੇ ਵਿੱਚ ਇੱਕ ਪਰਿਵਾਰ ਦੇ ਵੱਲੋਂ ਕੰਮ ਕੀਤਾ ਜਾਂਦਾ ਤੇ ਉੱਥੇ ASI ਪ੍ਰੇਮ ਸਿੰਘ ਦੇ ਵੱਲੋਂ ਕੋਈ ਕਾਨੂੰਨੀ ਹਰਕਤ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਪਰਿਵਾਰ ਦੇ ਵੱਲੋਂ ਜਿਹੜੀ ਮਨ ਨੂੰ ਠੇਸ ਪਹੁੰਚਦੀ ਹੈ ਤੇ ਉਸ ਲੇਡੀਜ਼ ਨੂੰ ਜਿਹੜਾ ਉੱਥੇ ਮਾਰਿਆ ਤੇ ਕੁੱਟਿਆ ਵੀ ਜਾਂਦਾ ਹੈ ਤੇ ਲਗਾਤਾਰ ਜਿਹੜੀ ਉਸ ਲੇਡੀਜ਼ ਦੇ ਵੱਲੋਂ ਆਪਣਾ ਜਿਹੜਾ ਟ੍ਰੀਟਮੈਂਟ ਆ ਕੇ ਹਸਪੀਟਲ ਦੇ ਵਿੱਚ ਕਰਾਇਆ ਜਾਂਦਾ, ਪਰ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਾ ਤਾਂ ਕੋਈ ਕਾਰਵਾਈ ਕੀਤੀ ਜਾ ਰਹੀ ਸੀ। ਜਦੋਂ ਉਸ ਵਿਅਕਤੀਆਂ ਦੇ ਵੱਲੋਂ ਅੱਜ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਪ੍ਰਸ਼ਾਸਨ ਨੇ ਸਵੇਰੇ ਆ ਕੇ ਉਹਨਾਂ ਦੇ ਬਿਆਨ ਲਏ ਤੇ ਅਸੀਂ ਹੁਣ ਥੋੜੀ ਦੇਰ ਪਹਿਲਾਂ DSP Samana Neha Agarwal ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪ੍ਰੇਮ ਸਿੰਘ ASI ਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ ਹੈ। ਸੋ ਆਓ ਆਪਾਂ ਪਰਿਵਾਰ ਦੇ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਉਹਨਾਂ ਦੇ ਨਾਲ ਹੋਰ ਵੀ ਜਿਹੜੇ ਪਿੰਡ ਦੇ ਲੋਕ ਮੌਜੂਦ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਸਾਰੇ ਮਸਲੇ ਦੀ ਜਿਹੜੀ ਤਫਤੀਸ਼ ਹੈ ਤੇ ਕੀ ਜਿਹੜੀ ਵਜ੍ਹਾ ਵਧੀ ਸੀ ਜਿਹੜਾ ਉਹਨਾਂ ਨੂੰ ਇੰਨਾ ਜਿਹੜਾ ਮਸਲਾ ਚੱਕਣ ਦੀ ਅੱਜ ਲੋੜ ਪੈ ਗਈ। ਮੈਂ ਤੁਹਾਡਾ?
ਜਸਵੀਰ ਕੌਰ ਹੈ ਜੀ।
ਜਸਵੀਰ ਕੌਰ ਹੈ।
ਹਾਂਜੀ।
ਕੀ ਵਜ੍ਹਾ ਵਧੀ ਸੀ ਜਿਹੜਾ ਤੁਹਾਨੂੰ ਗਾਜੇਵਾਸ ਚੌਂਕੀ ਦੇ ਵਿੱਚ ਮਾਰਿਆ ਕੁੱਟਿਆ ਗਿਆ?
ਇਹ ਜੀ ਕਹਿੰਦਾ ਮੇਰੇ ਕੁਆਟਰ 'ਚ ਚੱਲੋ ਕਹਿੰਦਾ।
ਕੌਣ ਕਹਿੰਦਾ?
ਮੈਂ ਪਹਿਲਾਂ ਜੀ ਮੇਰੇ ਨਾਲ ਗਾਜੇਵਾਸ ਪਹਿਲਾਂ ਮੇਰੇ ਘਰੇ ਗਿਆ, ਮੈਂ ਇਹਨੂੰ ਰਾਹ 'ਚ ਮਿਲ ਗਈ, 8 ਵਜੇ ਮੈਂ ਆ ਰਹੀ ਸੀ ਸਰ। 8 ਵਜੇ ਆ ਗਏ ਜੀ, ਮੈਨੂੰ ਕਹਿੰਦੇ ਵੀ 8 ਵਜੇ ਕਹਿੰਦੇ ਮੈਨੂੰ ਲਿਆਏ ਜੀ 8 ਵਜੇ। ਕਹਿੰਦਾ SHO ਸਾਹਿਬ ਆਇਆ, ਕਹਿੰਦਾ ਤੂੰ ਸਫਾਈ ਕਰਨ ਨਹੀਂ ਆਉਂਦੀ।
ਅੱਛਾ।
ਮੈਂ ਬਾਗੀ ਜੀ। ਮੈਨੂੰ ਜੀ ਘੜੀਸ ਕੇ ਆਪਦੇ ਕੁਆਟਰ ਕੰਨੀ ਲਿਜਾਣ ਲੱਗਿਆ ਜੀ, ਫਿਰ ਉਹਨਾਂ ਨੇ ਛਡਾਤਾ ਜੀ ਮੈਨੂੰ ਪਰਾਂ, ਮੈਨੂੰ ਕੁੱਟ ਕੇ ਜੀ ਮੈਨੂੰ ਕਹਿੰਦਾ ਤੂੰ ਮੰਨ, ਕਹਿੰਦਾ ਮੇਰੇ ਕੁਆਟਰ 'ਚ ਚੱਲ ਜੀ। ਮੈਂ ਗਈ ਨਹੀਂ ਸਰ। ਫਿਰ ਜੀ ਜਦੋਂ ਮੈਂ ਗਈ ਨਹੀਂ ਹੈਗੀ ਜੀ, ਫਿਰ ਉਹਨੇ ਮੈਨੂੰ ਕੁੱਟਿਆ ਜੀ। ਕੁੱਟ ਕੇ ਜੀ ਮੇਰਾ ਨੱਕ ਵੀ ਡਬੋਇਆ, ਪਰਾਂ ਜਾ ਕੇ ਕੈਮਰੇ ਤੋਂ ਪਰਾਂ ਕੁੱਟਿਆ, ਬਹੁਤ ਜ਼ਿਆਦਾ ਕੁੱਟਿਆ, ਇੰਨਾ ਜ਼ਿਆਦਾ ਜਿੰਨਾ ਤੂੰ ਕਹਦੇ, ਮੇਰਾ ਗਲ ਵੀ ਘੁੱਟਿਆ, ਸਾਰਾ ਕੁਝ ਮੇਰਾ ਉਹਨੇ ਉਹ ਕਰਿਆ ਗਾ। ਐਮਰਜੈਂਸੀ ਮੈਨੂੰ ਕਹਿੰਦਾ ਮੇਰੇ ਨਾਲ ਐਮਰਜੈਂਸੀ ਨਹੀਂ ਹੁੰਦੀ। ਬਹੁਤ ਸਾਰਾ ਮੇਰੇ ਨਾਲ ਜੀ ਬਹੁਤ ਧੱਕਾ ਕਰਿਆ ਉਹਨੇ ਜੀ ਬੜਾ ਜ਼ਿਆਦਾ।
ਅੱਛਾ, ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਸੀ ਚੌਂਕੀ ਦੇ ਵਿੱਚ ਕੰਮ ਕਰਦੇ ਨੂੰ?
ਹੋ ਗਏ ਜੀ 40 ਸਾਲ।
40 ਸਾਲ ਹੋ ਗਏ। ਤੇ ਇਹੋ ਜਿਹੀ ਕੀ ਵਜ੍ਹਾ ਵਧੀ ਸੀ ਜਿਹੜਾ ਹੁਣ ਇਹ ਇੱਥੇ ਤੱਕ ਨੌਬਤ ਆ ਗਈ? ਪਹਿਲਾਂ ਕੋਈ ਗੱਲਬਾਤ ਤਾਂ ਨਹੀਂ ਸੀ?
ਪਹਿਲਾਂ ਦੀ ਨਹੀਂ ਜੀ ਕੋਈ ਹੈਗੀ ਸੀ ਜੀ ਬਾਈ।
ਠੀਕ ਹੈ, ਤੇ ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਹੁਣ ਤਾਂ ਜੀ ਮੈਂ ਇਹਨੂੰ ਨੌਕਰੀ ਤੋਂ ਜੰਮੀ ਧਰਾਉਂਗੀ, ਮੈਂ ਨਹੀਂ ਇਹਨੂੰ ਰਹਿਣ ਦਿੰਦੀ।
ਹਾਂਜੀ ਕੇਪੀ ਜੀ, ਕੀ ਕਹੋਗੇ ਜਿਹੜਾ ਗਾਜੇਵਾਸ ਚੌਂਕੀ ਦੇ ਵਿੱਚ ਜਿਹੜਾ ਪਰਿਵਾਰ ਦੇ ਵੱਲੋਂ ਲਗਾਤਾਰ ਆਪਣਾ ਕੰਮ ਕੀਤਾ ਜਾਂਦਾ ਸੀ ਚੌਂਕੀ ਦੇ ਵਿੱਚ ਤੇ ਜਿਹੜੇ ਮੁਲਾਜ਼ਮ ਦੇ ਵੱਲੋਂ ਜਿਹੜੀ ਉੱਥੇ ਛੇੜਖਾਨੀ ਕੀਤੀ ਸੀ, ਤੇ ਕੀ ਕਹੋਗੇ?
ਦੇਖੋ ਜੀ, ਜੋ ਬਦਤਮੀਜੀ ਉੱਥੇ ਪ੍ਰੇਮ ਸਿੰਘ ਜੀ ਪੁਲਿਸ ਮੁਲਾਜ਼ਮ ਨੇ ਕੀਤੀ ਸੀ, ਉਹਦੇ ਸਬੰਧ 'ਚ ਅਸੀਂ ਅੱਜ DSP ਸਾਹਿਬ ਮੈਡਮ ਨੂੰ ਮਿਲੇ ਆ। ਸਾਰੇ ਹੀ ਉਹਦੇ ਭਰਾ ਖੜੇ ਨੇ, ਉਹਦੇ ਹਸਬੈਂਡ ਖੜੇ ਨੇ ਤੇ ਸਾਰੇ ਮਿੱਤਰ ਸਾਥੀ ਰਿਸ਼ਤੇਦਾਰ ਖੜੇ ਨੇ। ਅਸੀਂ ਮੈਡਮ ਨੂੰ ਮਿਲੇ ਆ। ਮੈਡਮ ਨੇ ਸਾਡੀ ਗੱਲਬਾਤ ਬੜੇ ਸਹੀ ਤਰੀਕੇ ਨਾਲ ਸੁਣੀ ਹੈ। ਸੁਣਨ ਤੋਂ ਬਾਅਦ ਮੈਡਮ ਨੇ ਪ੍ਰੇਮ ਸਿੰਘ ਨੂੰ ਡਿਸਮਿਸ ਕੀਤਾ, ਸਸਪੈਂਡ ਕਰਤਾ ਤੇ ਸਾਨੂੰ ਵਿਸ਼ਵਾਸ ਦਵਾਇਆ ਕਿ ਜਲਦੀ ਤੁਹਾਨੂੰ ਇਹ ਚੀਜ਼ ਦਾ ਪਤਾ ਲੱਗ ਜੂਗਾ ਕਿ ਅਸੀਂ ਉਹਨੂੰ ਸਸਪੈਂਡ, ਪਹਿਲਾਂ ਉਹਨੂੰ ਪੁਲਿਸ ਲਾਈਨ ਕਰਤਾ ਸੀਗਾ। ਪੁਲਿਸ ਲਾਈਨ ਕਰਨ ਤੋਂ ਸਾਨੂੰ ਕੋਈ ਸਾਫ਼ ਇਨਸਾਫ ਨਹੀਂ ਮਿਲਿਆ, ਤਾਂ ਅਸੀਂ ਮੈਡਮ ਨੂੰ ਕਿਹਾ ਕਿ ਨਹੀਂ ਜੀ, ਪੁਲਿਸ ਲਾਈਨ ਦਾ ਕੋਈ ਮਤਲਬ ਨਹੀਂ ਬਣਦਾ। ਜਿਹੜਾ ਬੰਦਾ ਇੱਥੇ ਬਦਤਮੀਜ਼ੀ ਕਰਦਾ ਹੈ, ਤੁਸੀਂ ਉਹਨੂੰ ਮੈਂਟਲੀ ਦੱਸ ਰਹੇ ਹੋ, ਤੁਹਾਨੂੰ ਉਹਨੂੰ ਮੈਂਟਲੀ ਪ੍ਰੋਬਲਮ ਹੈ। ਉਹ ਮੰਨ ਕੇ ਚਲੋ ਇੱਥੇ ਤਾਂ ਉਹਨੇ ਹਲੇ ਕੱਪੜੇ ਲੀੜੇ ਪਾੜੇ ਨੇ ਜਨਾਨੀ ਦੇ, ਧੱਕਾ ਕਰਿਆ ਜਨਾਨੀ ਨਾਲ। ਜਿਹੜਾ ਇਹੋ ਜਿਹਾ ਮੈਂਟਲ ਹੈ, ਉਹ ਤਾਂ ਕਿਸੇ ਤੇ ਗੋਲੀ ਵੀ ਮਾਰ ਸਕਦਾ। ਇਸ ਕਰਕੇ ਅਸੀਂ ਮੈਡਮ ਨੂੰ ਕਿਹਾ ਕਿ ਨਹੀਂ ਜੀ, ਉਹ ਸਸਪੈਂਡ ਕਰਨਾ ਚਾਹੀਦਾ, ਤਾਂ ਮੈਡਮ ਨੇ ਸਾਨੂੰ ਵਿਸ਼ਵਾਸ ਦਿਵਾਤਾ ਹੈ ਕਿ ਅਸੀਂ ਉਹਨੂੰ ਸਸਪੈਂਡ ਕਰਤਾ ਹੈ। ਤੇ ਇਸ ਫੈਸਲੇ ਨਾਲ ਪਰਿਵਾਰ ਨੂੰ ਸੰਤੁਸ਼ਟੀ ਹੋਈ ਹੈ। ਅਸੀਂ ਇਸ ਫੈਸਲੇ ਤੋਂ ਖੁਸ਼ ਹਾਂ ਕਿ ਠੀਕ ਹੈ, ਜੋ ਸਾਡੇ ਨਾਲ ਉਹ ਮੁਲਾਜ਼ਮ ਨੇ ਕਰਿਆ ਸੀ, ਉਹਦਾ ਉਹਨੂੰ ਨਤੀਜਾ ਭੁਗਤਣਾ ਪੈ ਰਿਹਾ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਸੀਰ ਸਿੰਘ, ਮੈਂ ਉਹਦਾ ਬ੍ਰਦਰ ਹਾਂ।
ਅੱਛਾ।
ਤੇ ਜੋ ਮੇਰੀ ਭੈਣ ਨਾਲ ਬਦਤਮੀਜ਼ੀ ਹੋਈ ਸੀ ਤੇ ਉਹ ਤੋਂ ਮੈਡਮ ਨੇ ਸਾਨੂੰ ਇਨਸਾਫ ਮਿਲਿਆ ਤੇ ਉਹਨਾਂ ਨੇ ਸਸਪੈਂਡ ਉਹਨਾਂ ਨੂੰ ਕਰਤਾ।